ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਪੁਰਾਣੀ ਵੀਡੀਓ ਵੀ ਪਸੰਦ ਆਈਆਂ ਹੋਣਗੀਆਂ, ਜਾਣਕਾਰੀ ਭਰਪੂਰ ਲੱਗੀਆਂ ਹੋਵੇਗੀਆਂ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਵੇਲੇ ਦਾ ਕੀ ਮੌਸਮ ਦੀ ਗਤੀਵਿਧੀਆਂ ਪੰਜਾਬ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਕੀ ਫਸਲਾਂ ਦੇ ਉੱਪਰ ਇਸ ਦਾ ਅਸਰ ਹੋ ਸਕਦਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖ ਰਹੇ ਹਾਂ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਪਰ ਜਿਹੜਾ ਬੱਦਲੀ ਸਿਸਟਮ ਇੱਕ ਬਣਿਆ ਹੋਇਆ ਸੀ, ਉਹ ਹੌਲੀ ਹੌਲੀ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। ਪੂਰੇ ਪੰਜਾਬ ਦੇ ਉੱਪਰ ਹੁਣ ਟੁੱਟਵੇਂ ਰੂਪ ਦੇ ਵਿੱਚ ਬੱਦਲ ਦਿਖਾਈ ਦੇ ਰਹੇ ਹਨ। ਫਿਲਹਾਲ ਹਵਾਵਾਂ ਦੇ ਵਿੱਚ ਕੋਈ ਬਹੁਤ ਵੱਡੇ ਉਤਰਾਅ ਚੜ੍ਹਾਅ ਨਹੀਂ ਦਿਖਾਈ ਦੇ ਰਹੇ, ਹਲਕੇ ਰੂਪ ਦੇ ਵਿੱਚ ਹਲਕੀ ਹਲਕੀ ਹਵਾ ਚੱਲਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਕੋਈ ਫਸਲਾਂ ਦਾ ਕੋਈ ਬਹੁਤ ਵੱਡਾ ਨੁਕਸਾਨ ਹੋਣ ਦੇ ਚਾਂਸ ਨਹੀਂ ਲੱਗ ਰਹੇ। ਗੱਲ ਕਰ ਲਈਏ ਅਗਰ ਮੀਂਹ ਕਣੀ ਦੀ, ਪੰਜਾਬ ਦੇ ਪੂਰੇ ਹਿੱਸੇ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਜ਼ਰੂਰ ਹੋਈ ਹੈ, ਪਰ ਕੋਈ ਬਹੁਤ ਵੱਡਾ ਮੀਂਹ ਦੇ ਸਪੈਲ ਨਹੀਂ ਲੱਗੇ ਹਨ, ਜਿਸ ਤੋਂ ਕਾਰਨ ਕਣਕ ਦੀ ਫਸਲ ਦਾ ਬਹੁਤ ਜ਼ਿਆਦਾ ਬਚਾਅ ਹੁੰਦਾ ਦਿਖਾਈ ਦੇ ਰਿਹਾ ਹੈ ਪੰਜਾਬ ਦੇ ਵਿੱਚ। ਅਤੇ ਆਉਂਦੇ ਸ਼ਾਮ ਅਤੇ ਰਾਤ ਨੂੰ ਵੀ ਫਿਲਹਾਲ ਮੌਸਮ ਸਾਫ਼ ਦਿਖਾਈ ਦੇ ਰਿਹਾ ਅਤੇ ਕੱਲ੍ਹ ਨੂੰ ਕਿਤੇ ਨਾ ਕਿਤੇ ਮੌਸਮ ਖੁੱਲ੍ਹਦਾ ਦਿਖਾਈ ਦੇ ਰਿਹਾ ਹੈ। ਪਰ ਕਿਤੇ ਨਾ ਕਿਤੇ ਇਹ ਜਿਹੜੀ ਖੁਸ਼ਖਬਰੀ ਹੈ ਬਹੁਤ ਲੰਬਾ ਟਾਈਮ ਨਹੀਂ ਟਿਕੇਗੀ, ਕਿਉਂਕਿ ਉੱਨੀ ਤਰੀਕ ਦੇ ਨੇੜੇ ਤੇੜੇ, ਅਠਾਰਾਂ ਅਤੇ ਉੱਨੀ ਤਰੀਕ ਦੇ ਨੇੜੇ ਇੱਕ ਸਿਸਟਮ ਪੰਜਾਬ ਦੇ ਵਿੱਚ ਦੁਬਾਰਾ ਤੋਂ ਫਿਰ ਐਂਟਰ ਕਰ ਰਿਹਾ ਹੈ, ਜਿਸ ਦੇ ਬਾਰੇ ਤੁਹਾਨੂੰ ਅਸੀਂ ਦਿਖਾ ਦਿੰਦੇ ਸਕਰੀਨ ਦੇ ਉੱਪਰ। ਮੌਸਮ ਵਿਭਾਗ ਵੱਲੋਂ ਵਾਰਨਿੰਗ ਵੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਅੱਜ ਪੰਦਰਾਂ ਤਰੀਕ ਦੁਪਹਿਰੇ ਇੱਕ ਵਜੇ ਇੱਕ ਜਿਹੜੀ ਜਾਰਨ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹਦੇ ਮੁਤਾਬਿਕ ਫਿਲਹਾਲ ਪੰਜਾਬ ਦੇ ਵਿੱਚ ਟੈਂਪਰੇਚਰ ਸਭ ਤੋਂ ਵੱਧ ਬਠਿੰਡਾ ਦੇ ਵਿੱਚ ਅਤੇ ਹਰਿਆਣਾ ਦੇ ਵਿੱਚ ਹਿਸਾਰ ਦੇ ਵਿੱਚ ਨਾਪਿਆ ਜਾਵੇਗਾ। ਅਤੇ ਆਉਂਦੇ ਸੱਤ ਦਿਨਾਂ ਦੀ ਜੋ ਪ੍ਰੈਡਿਕਸ਼ਨ ਹੈ, ਜੋ ਪੂਰਵ ਅਨੁਮਾਨ ਲਗਾਇਆ ਗਿਆ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਅਠਾਰਾਂ ਤਰੀਕ ਤੋਂ ਵੀਹ ਤਰੀਕ ਦੇ ਵਿੱਚ ਫਿਲਹਾਲ ਪੰਜਾਬ ਦੇ ਵਿੱਚ ਫਿਰ ਦੁਬਾਰਾ ਤੋਂ ਇਹ ਸਿਸਟਮ ਐਕਟੀਵੇਟ ਹੋਣ ਦੇ ਚਾਂਸ ਦਿਖਾਈ ਦੇ ਰਹੇ ਹਨ, ਜਿਸ ਦੇ ਕਾਰਨ ਪੰਦਰਾਂ ਤਰੀਕ ਦਾ ਮੌਸਮ ਤਾਂ ਫਿਲਹਾਲ ਲੰਘ ਚੁੱਕਿਆ ਹੈ। ਸੋਲਾਂ ਅਤੇ ਸਤਾਰਾਂ ਫਿਲਹਾਲ ਕੋਈ ਵੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ, ਪਰ ਕਿਤੇ ਨਾ ਕਿਤੇ ਅਠਾਰਾਂ ਅਤੇ ਉੱਨੀ ਇਹ ਦੋ ਦਿਨ ਹਨ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਮੁੜ ਤੋਂ ਇਹ ਸਿਸਟਮ ਐਕਟੀਵੇਟ ਦਿਖਾਈ ਦੇ ਰਿਹਾ ਹੈ। ਪਰ ਇਹ ਬਹੁਤ ਵੱਡਾ ਐਕਟੀਵੇਟ ਨਹੀਂ ਹੋਣ ਦੇ ਚਾਂਸ ਲੱਗ ਰਹੇ, ਕਿਉਂਕਿ ਇਹ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਲੱਗ ਰਿਹਾ ਹੈ। ਪਰ ਇਸ ਦੇ ਬਾਰੇ ਫਿਲਹਾਲ ਕਹਿਣਾ ਵੀ ਬਹੁਤ ਵੱਡੀ ਬੇਵਕੂਫੀ ਹੋਵੇਗੀ। ਇਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਸਤਾਰਾਂ ਤਰੀਕ ਦੇ ਮੌਸਮ ਦੇ ਵਿੱਚ ਰਿਪੋਰਟ ਵਿੱਚ ਦੇਵਾਂਗੇ, ਕਿਉਂਕਿ ਉਸ ਦੇ ਤੱਕ ਉਦੋਂ ਤੱਕ ਪੂਰੀ ਤਰ੍ਹਾਂ ਨਾਲ ਸਾਨੂੰ ਕਲੀਅਰ ਹੋ ਜਾਵੇਗਾ ਕਿ ਇਹ ਸਿਸਟਮ ਕਿਵੇਂ ਦਾ ਹੈ, ਹਲਕੇ ਸੁਭਾਅ ਦਾ ਹੈ ਕਿ ਜੇ ਵੱਡੇ ਸੁਭਾਅ ਦਾ ਹੈ, ਕੀ ਅਸਰ ਇਹ ਮੀਂਹ ਦੇ ਵਿੱਚ ਕਰੇਗਾ, ਕੀ ਹਨੇਰੀ ਝੱਖੜ ਜਾਂ ਫਿਰ ਗੜੇਮਾਰੀ ਹੋਣ ਦੇ ਚਾਂਸ ਇਸ ਮੌਸਮ ਦੇ ਰਾਹੀਂ ਹੋ ਸਕਦੇ ਨੇ। ਗੱਲ ਕਰ ਲਈਏ ਆਉਂਦੇ ਦਿਨਾਂ ਦੇ ਮੌਸਮ ਦੀ, ਆਉਂਦੇ ਦਿਨਾਂ ਦੇ ਮੌਸਮ ਸੋਲਾਂ ਅਤੇ ਸਤਾਰਾਂ ਸਾਫ਼ ਦਿਖਾਈ ਦੇ ਰਹੇ ਨੇ। ਅਠਾਰਾਂ, ਉੱਨੀ ਅਤੇ ਵੀਹ ਇਹ ਤਿੰਨ ਦਿਨ ਥੋੜ੍ਹੇ ਜਿਹੇ ਫਿਰ ਤੋਂ ਚਿੰਤਾ ਵਧਾ ਸਕਦੇ ਨੇ ਕਿਸਾਨ ਵੀਰਾਂ ਦੀ, ਕਿਉਂਕਿ ਕਣਕ ਦੀ ਫਸਲ ਖੇਤਾਂ ਦੇ ਵਿੱਚ ਪੱਕੀ ਪਈ ਹੈ, ਕਿਤੇ ਕਿਤੇ ਤਾਂ ਵਾਢੀ ਸ਼ੁਰੂ ਹੋ ਕੇ ਕਢਾਈ ਦਾ ਕੰਮ ਵੀ ਚੱਲ ਰਿਹਾ ਹੈ। ਪਰ ਜੋ ਕਿਣਮਣ ਕਾਣੀ ਇੱਕ ਦੋ ਦਿਨਾਂ ਦੇ ਵਿੱਚ ਹੋਈ ਹੈ, ਉਹਨੇ ਇੱਕ ਦੋ ਦਿਨ ਡਿਲੇ ਕਰ ਦਿੱਤਾ ਹੈ ਕਣਕ ਦੀ ਫਸਲ ਨੂੰ। ਅਗਰ ਦੁਬਾਰਾ ਤੋਂ ਫਿਰ ਮੁੜ ਕੇ ਕੋਈ ਸਿਸਟਮ ਐਕਟੀਵੇਟ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਉਹ ਦੁਬਾਰਾ ਤੋਂ ਫਿਰ ਨੁਕਸਾਨ ਵਾਲੀ ਗੱਲ ਹੋ ਸਕਦੀ ਹੈ। ਫਿਲਹਾਲ ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਕੋਈ ਅਜਿਹਾ ਸਿਸਟਮ ਪੰਜਾਬ ਦੇ ਵਿੱਚ ਖਤਰੇ ਦਾ ਕਾਰਨ ਨਾ ਬਣੇ ਫਸਲਾਂ ਦੇ ਉੱਪਰ। ਅਤੇ ਇਹ ਸੀ ਰਿਪੋਰਟ ਅੱਜ ਦੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੁਪਹਿਰ ਦੀ ਅਤੇ ਆਉਂਦੇ ਦਿਨਾਂ ਦੀ। ਅਤੇ ਬਾਕੀ ਰਿਪੋਰਟਸ ਸਾਡੇ ਦੇਖਣ ਦੇ ਲਈ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜਾਂਦੇ ਜਾਂਦੇ। ਅਖੀਰ ਵਿੱਚ ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਧੰਨਵਾਦ ਜੀ।